ਮਾਂ ਚਟੋਰੀ ਹੈ ਨਾ, ਮੇਰੇ ਸਰਦਾਰ ਜੀ ਨੂੰ ਵੀ ਫਿਕਰ ਹੋ, ਫਿਰ ਬਿਠਾ ਕੇ ਥੋੜੀ ਖਵਾਉਣਾ ਤੁਸੀਂ ਮੈਨੂੰ। ਸਤਿ ਸ਼੍ਰੀ ਅਕਾਲ ਜੀ, welcome new vlog. Waheguru ji ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਕੰਮਾਂ ਕਾਜਾਂ 'ਚ ਬਰਕਤਾਂ ਪੈਣ, ਘਰ 'ਚ ਸਭ ਦੇ ਘਰਾਂ 'ਚ ਸਾਰਿਆਂ ਜੀਆਂ ਨੂੰ ਤੰਦਰੁਸਤੀਆਂ ਬਖਸ਼ਣ ਵਾਹਿਗੁਰੂ ਜੀ। ਅੱਜ ਅਸੀਂ ਨਵਾਂ ਵਲੌਗ ਸ਼ੁਰੂ ਕਰਨ ਜਾ ਰਹੇ ਹਾਂ ਔਰ ਤੁਸੀਂ ਪਲੀਜ਼ ਕਿਰਪਾਲਤਾ ਕਰਨੀ ਇੰਨੀ ਕਿ ਜਿਹੜਾ ਅਸੀਂ ਕੱਲ੍ਹ ਪਰਸੋਂ ਵਲੌਗ ਪਾਇਆ ਸੀ ਸੁਖਮਨੀ ਸਾਹਿਬ ਜੀ ਦੇ ਪਾਠ ਵਾਲਾ, ਤੇ ਪਲੀਜ਼ ਉਸ ਵੀਡੀਓ ਨੂੰ ਸਪੋਰਟ ਜ਼ਰੂਰ ਕਰਨਾ। ਗੁਰੂ ਦੇ ਨਾਮ ਦਾ ਵਲੌਗ ਹੈ, ਠੀਕ ਹੈ ਜੀ, ਪਲੀਜ਼ ਉਸ ਵੀਡੀਓ ਨੂੰ ਜ਼ਰੂਰ ਦੇਖਣਾ ਜੀ। ਅੱਜ ਅਸੀਂ ਇਸ ਘਰੇ ਲੱਗੇ ਹੋਏ ਹਾਂ ਫਿਰ ਤੋਂ ਸਾਫ ਸਫਾਈਆਂ 'ਚ ਹੀ, ਬਿਸਤਰਿਆਂ ਨੂੰ, ਗੱਦਿਆਂ ਨੂੰ, ਬੈੱਡ ਦੇ ਕਮਰੇ, ਸਾਰੇ ਕਮਰਿਆਂ ਦੇ ਬਿਸਤਰਿਆਂ ਨੂੰ ਧੁੱਪਾਂ ਲੱਗਦੀਆਂ ਪਈਆਂ ਛੱਤ ਤੇ, ਤੇ ਬਸ ਸਵੇਰ ਦੇ ਪਏ ਹੋਏ ਆ ਧੁੱਪ 'ਚ, ਤੇ ਹੁਣ ਅਸੀਂ ਲੈਣ ਚੱਲੇ ਹਾਂ ਉਹਨਾਂ ਨੂੰ। ਤੇ ਉਸ ਤੋਂ ਪਹਿਲਾਂ ਵੀਰ ਤੇ ਰਹਿਮ ਦੋਵੇਂ ਜਿਹੜੇ ਸਟੀਕਰਾਂ ਪਿੱਛੇ ਲੜਾਈਆਂ ਪਾ ਰਹੇ ਨੇ, ਮੈਂ ਦਿਖਾਵਾਂ ਤੁਹਾਨੂੰ। ਆਹ ਵੇਖ ਲਓ, ਸਟੀਕਰ ਲਈ ਫਿਰਦੇ ਆ ਤੇ ਉਹਦੇ ਪਿੱਛੇ ਲੜਾਈ। ਇਹ ਇੱਕ ਮਿੰਟ, ਇੱਕ ਮਿੰਟ ਵੀਰੂ, ਵੀਰੂ ਗੱਲ ਸੁਣ, ਵੀਰੂ ਗੱਲ ਤਾਂ ਸੁਣ, ਵੀਰੂ, ਵੀਰੂ ਤੂੰ ਛੋਟਾ ਹੈ ਕਿ ਵੱਡਾ ਹੈ? ਵੱਡਾ ਹੈ, ਛੋਟੀ ਭੈਣ ਹੈ ਨਾ, ਉਹ ਜਿਹੜਾ ਮੰਗਦੀ ਉਹਨੂੰ ਉਹ ਦੇ ਦੇ, ਜਿਹੜਾ ਉਹ ਮੰਗਦੀ ਉਹਨੂੰ ਦੇ ਦੋ। ਨੋਟਬੁੱਕਸ ਤੇ ਕਵਰ ਚੜਾਏ ਨੇ ਦੀਦੀ ਨੇ, ਏਕਮ ਨੇ। ਵੀਰ ਦੀ ਤੇ ਰਹਿਮ ਦੀ ਨੋਟਬੁੱਕਸ ਦੁਬਾਰਾ ਤੋਂ ਪੇਪਰ ਖਤਮ ਹੋਣ ਤੋਂ ਬਾਅਦ ਦੁਬਾਰਾ ਨਵੀਆਂ ਸਿਲੇਬਸ ਦੀਆਂ ਲੱਗੀਆਂ ਨੋਟਬੁੱਕਸ ਤੇ ਉੱਤੇ ਕਵਰ ਚੜ ਗਏ ਨੇ। ਰਹਿਮ ਪੁੱਤ, ਤੁਸੀਂ ਵੀ ਚੜਾਏ ਸੀ ਨਾ ਦੀਦੀ ਕੋਲੋਂ ਕਵਰ, ਤੇ ਰਹਿਮ ਸਟਿੱਕਰ ਬੜੇ ਸੋਹਣੇ ਲਈ ਫਿਰਦੀ ਏ ਇਮੋਜੀ ਵਾਲੇ, ਕਿਊਟ ਕਿਊਟ ਫਨੀ ਫਨੀ। ਉਹ ਜਾ ਭਰਾਵਾ, ਤੂੰ ਮੈਨੂੰ ਗਧਾ ਬਣਾਉਣਾ। ਨਹੀਂ ਪੁੱਤ, ਨਹੀਂ, ਮੈਂ ਗੇਰ ਦੇਣਾ ਤੁਹਾਨੂੰ। ਆਏ ਆਏ ਆਏ, ਉਹ ਲੈਣਾ ਕੀ ਆ, ਮੈਂ ਲੈ ਕੇ ਦੇਵਾਂ। ਉਹ ਦੇ ਫੜੋ। ਕੀ ਆਪੇ ਲੈਣਾ ਹੈ? ਮਮਲੀ ਦੇਖ ਪੈਗੀ ਟਿੱਡੇ ਜੀ ਬੱਚੀ ਉਤਾਰ ਆ ਤੇਰੀ ਨੂੰ ਤੋੜ ਨਹੀਂ ਆ ਤੇਰੇ ਲੈ ਗਏ ਯਾਰ, ਲੈ ਗਈ ਆ ਤੇ ਫੜ ਕੇ ਘੁੱਟ ਕੇ। ਟਿੱਡੀ ਆ ਗਈ। ਹਾਏ ਹਾਂ ਹਾਂ, ਚੱਲ ਭਾਈ, ਨਹੀਂ ਬਈ ਬਾਅਦ ਚ ਕਰੋ ਵੀ ਇਹਨੇ ਮੈਨੂੰ ਬਬਲਾ ਬਣਾਤਾ ਤੇ ਗਧਾ ਬਣਾਇਆ। ਮੈਂ ਤੇਰਾ ਘੋੜਾ, ਪਾਪਾ ਨੂੰ ਬਣਾਓ, ਪਾਪਾ ਨੂੰ। ਮੈਂ ਮੈਂ ਨਾ ਹੁਣ ਤੁਹਾਡੇ ਕਰਕੇ ਉੱਤੇ ਨਹੀਂ ਗਈ ਬਿਸਤਰੇ ਲੈਣ ਤੋਂ, ਸੜ ਗਏ ਧੁੱਪ ਚ ਅੱਜ ਗੰਢਿਆ ਖੋਤਿਆ।
ਚਲੋ ਜੀ, ਅੱਜ ਮੰਮੀ ਨੇ ਬਣਾਤਾ ਪਾਸਤਾ। ਮੰਮਾ, ਤੁਸੀਂ ਰੋਜ਼ ਨਾ ਰੋਜ਼ ਕੁਛ ਨਾ ਕੁਛ ਬਣਾਉਂਦੇ ਰਹਿੰਦੇ ਹੋ।
ਤੇਰੀ ਮਾਂ ਚਟੋਰੀ ਹੈ ਨਾ, ਹੈ ਨਾ, ਕੁਛ ਨਾ ਕੁਛ ਬਣਾਉਂਦੀ ਰਹਿੰਦੀ, ਤੁਹਾਡੇ ਵਾਸਤੇ ਬਣਾਉਣੀ ਹੈ।
ਹਾਂ, ਸਹੀ ਗੱਲ ਹੈ।
ਕਿੱਡੀ ਚਲਾਕ ਹੈ। ਹੋਰ ਪਾਵਾਂ?
ਹਾਂ, ਵਾਧਾ ਵਾਧਾ।
ਬਸ ਬਸ।
ਚਲ ਥੋੜਾ ਜਿਹਾ ਕੱਢ ਦਵਾਂ ਯਾਰ, ਥੋੜਾ।
ਨਹੀਂ।
ਇੱਕ ਦੋ।
ਮੰਮਾ ਨਹੀਂ।
ਐਵੇਂ ਨਹੀਂ ਇਹ। ਹੈ ਕੁਝ ਜ਼ਿਆਦਾ ਨਹੀਂ ਹੋ ਗਿਆ?
ਸਹੀ ਸਹੀ ਹੈ। ਨਹੀਂ ਨਹੀਂ, ਸਹੀ ਆ।
ਚਲ ਥੋੜਾ ਕਰ ਲਈ ਯਾਰ,
ਨਹੀਂ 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 ਨਹੀਂ, ਮੈਂ ਖਾ ਨਹੀਂ ਨਹੀਂ, ਮੇਰੇ ਵਾਸਤੇ ਹੈਲਦੀ ਹੈਲਦੀ ਹੈ।
ਥੋੜਾ। ਇੰਨਾ ਜ਼ਿਆਦਾ ਨਹੀਂ ਖਾਈਦਾ, ਅਨਹੈਲਦੀ ਚੀਜ਼ ਹੁੰਦੀ ਹੈ। ਇਹ ਲੈ ਕਿੱਡੀ ਚਲਾਕ, ਇਹੋ ਜਿਹੀ ਚੀਜ਼ਾਂ ਤੇ ਖੁਸ਼ੀ ਨਾਲ ਖੁਸ਼ੀ ਨਾਲ ਖਾਂਦੇ ਹੀ ਨਹੀਂ।
ਦੇ ਦੋ।
ਨਹੀਂ, ਵਧੀਆ ਹੈ। ਚਲੋ ਹੁਣ ਬਈ ਬੜੀ ਦੇਰ ਤੱਕ ਕੱਪੜੇ ਕੱਪੜੇ ਕਰੀ ਜਾਂਦੇ ਆ, ਹੁਣ ਆ ਗਈ ਸਾਡੀ ਵਾਰੀ ਛੱਤ ਤੇ ਜਾਣ ਦੀ, ਗੱਦੇ ਬਿਸਤਰੇ ਲਾਹਣ ਦੀ। ਖਾਣਾ ਪੀਣਾ ਤੇ ਬਈ ਹੁੰਦਾ ਹੀ ਰਹਿੰਦਾ। ਸਾਰਾ ਵੀਡੀਓ ਬਣਾਉਣ ਤੋਂ ਛੁਪਦਾ ਫਿਰਦਾ ਕਿ ਮੇਰਾ ਮੂੰਹ ਨਾ ਵਿਖਾਓ ਕਿਸੇ ਨੂੰ। ਕਿਉਂ, ਤੂੰ ਚੋਰ ਹੈ? ਹੈਂ? ਚੋਰ ਨਹੀਂ ਮੈਨੇ, ਤੂੰ ਵੀ ਛੁਪਦੀ ਫਿਰਦੀ ਹੈ। ਮੈਂ ਆ ਗਈ ਛੱਤ ਤੇ। ਮੇਰਾ ਕੈਮਰਾ ਵੇਖ ਕੇ ਸਾਰੇ ਭੱਜਦੇ ਹੀ, ਕਿੱਡਾ ਡਰਦੇ ਹੀ ਮੇਰੇ ਕੈਮਰੇ ਤੋਂ ਕਿ ਆ ਗਈ, ਆ ਗਈ। ਆ ਲੋ ਜੀ ਸਾਡੇ ਬਿਸਤਰੇ ਜਿਹੜੇ ਅਸੀਂ ਸਵੇਰ ਦੇ ਪਾਏ ਹੋਏ ਆ ਛੱਤ ਤੇ। ਕੀ ਗੱਲ ਹੈ, ਦੋ ਦਿਨ ਬਾਰਿਸ਼ ਨਾਲ ਠੰਡ ਬਣ ਗਈ ਹੈ ਤੇ ਠੰਡ 'ਚ ਹੁਣ ਰਜਾਈਆਂ ਲੈਣੀਆਂ ਸ਼ੁਰੂਆਤ ਹੋ ਗਈ ਹੈ। ਪੱਖੇ ਹੋ ਗਏ ਆ ਬੰਦ ਕਮਰਿਆਂ ਦੇ, ਸੌਰੀ, ਏਸੀ ਹੋ ਗਏ ਬੰਦ ਤੇ ਪੱਖੇ ਹੁਣ ਚੱਲ ਪਏ ਨੇ। ਇਹ ਕੀ ਹੋ ਰਿਹਾ? ਹੁਣ ਠੰਡ ਲੱਗਦੀ ਹੈ ਪਈ ਕੰਬਲਾਂ 'ਚ, ਹੁਣ ਰਜਾਈਆਂ ਇਸੇ ਕਰਕੇ ਧੁੱਪ ਲਵਾ ਲਈਏ। ਉਹ ਬੱਚਿਓ, ਤੁਸੀਂ ਖੇਡਣ ਨੂੰ ਘਰ ਬਣਾ ਲਏ ਆਪਦੇ? ਨੈਮ, ਚਲੋ ਇੱਕ ਇੱਕ ਵਾਰੀ ਕਰਕੇ ਕੌਣ ਕੌਣ ਚੁੱਕ ਕੇ ਲੈ ਕੇ ਜਾਊਗਾ ਬਿਸਤਰੇ? ਵੀਰ, ਤੂੰ ਰਜਾਈ ਚੁੱਕ ਕੇ ਲੈ ਜਾਏਗਾ? ਆਹ ਵਾਲੀ ਕਿਹੜੀ ਲੈ ਜਾਏਗਾ?
ਸਾਡੇ ਘਰ ਹੈ।
ਕਿਹੜੀ ਲੈ ਕੇ ਜਾਏਗਾ? ਬੜੀਆਂ ਸਵੇਰੇ ਬੜੀਆਂ ਔਖੀਆਂ ਬਿਸਤਰੇ ਪਾਏ ਇੰਨੇ ਭਾਰੀ ਭਾਰੀਆਂ ਰਜਾਈਆਂ। ਮੈਨੂੰ ਵੇਖ ਕੇ ਤੇ ਦੋ ਭੈਣਾਂ, ਭੈਣ ਥੱਲੇ ਵੀ ਚਲੀ ਗਈ। ਲਓ ਜੀ, ਸਾਡਾ ਪਿੰਡ ਵੇਖ ਲਓ ਸਵੇਰੇ ਸਵੇਰੇ, ਸੌਰੀ, ਸਵੇਰੇ ਸਵੇਰੇ ਨਹੀਂ, ਦੁਪਹਿਰੇ ਦੁਪਹਿਰੇ। ਬੜਾ ਸੋਹਣਾ ਲੱਗਦਾ ਈ, ਤਿੱਖੀ ਤਿੱਖੀ ਧੁੱਪ ਤੇ ਪਿੰਡ ਦੇ ਨਜ਼ਾਰੇ, ਹੈ ਨਾ ਵੀਰੂ? ਕਿੱਡਾ ਸੋਹਣਾ ਲੱਗਦਾ ਪਿਆ। ਤੇ ਅੱਜ ਮੇਰੇ ਖੋਤੇ ਜਿਹੜੇ ਸਕੂਲ ਨਹੀਂ ਗਏ, ਛੁੱਟੀ ਕਰ ਲਈ ਤੇ ਹੁਣ ਤਿੰਨ ਦਿਨ ਦੀ ਛੁੱਟੀ ਵੈਸੇ ਹੀ ਇਹਨਾਂ ਨੂੰ, ਤਿੰਨ ਦਿਨ ਦੀ ਕਿ ਚਾਰ ਦਿਨ ਦੀ, ਚਾਰ ਦਿਨ ਦੀ ਛੁੱਟੀ ਇਹਨਾਂ ਨੂੰ ਆ ਗਈ ਹੈ। ਕੱਲ karva chauth ਹੈ, ਉਹਦੀ ਛੁੱਟੀ ਤੇ ਤਿੰਨ ਹੋਰ ਆ ਗਈਆਂ। ਵੀਰੂ, ਤੁਹਾਨੂੰ ਚਾਰ ਦਿਨ ਦੀ ਛੁੱਟੀ ਹੋ ਗਈ, ਚਾਰ ਦਿਨ ਦੀ ਹੈ ਵੀਰੂ। ਹਾਏ, ਆ ਵੇਖ ਲਓ ਯਾਰ, ਬਿਸਤਰਿਆਂ ਤੇ ਨੱਚਦੇ ਫਿਰਦੇ ਈ ਦੀਦੀ। ਇਹਨਾਂ ਨੇ ਧੁੱਪ ਲਵਾਤੀ, ਤੁਸੀਂ ਐਵੇਂ ਗਲਤੀ ਨਾਲ ਚੜ ਗਏ ਹੋ ਮੇਰੇ ਨਾਲ। ਚਲੋ ਥੱਲੇ, ਮੈਂ ਡੈਡੀ ਨੂੰ ਦੱਸਣਾ ਹੀ। ਹਾਂ, ਆ ਵੇਖ ਲਓ, ਘਰ ਬਣਾਏ ਇਹਨਾਂ ਨੇ। ਮੈਂ ਲਾਵਾਂ ਫਟਾਫਟ ਬਿਸਤਰੇ। ਤੁਹਾਨੂੰ ਸ਼ਰਮ ਨਹੀਂ ਆਂਦੀ? ਹੁਣੇ ਨਵਾਇਆ ਤੁਹਾਨੂੰ। ਆ ਸਾਰੇ ਵੇਖ ਕਰ ਲੈਣਾ ਕੱਪੜੇ ਗੰਦੇ ਆਪਦੇ, ਹੁਣ ਝਾੜਦੇ ਫਿਰਦੇ ਹੋ, ਸਾਫ਼ ਹੋ ਜਾਣਗੇ ਐਵੇਂ। ਮੈਂ ਚੱਲੀ ਥੱਲੇ, ਤੁਸੀਂ ਲਾ ਲਓ ਸਾਰੇ ਬਿਸਤਰੇ, ਲਾ ਲਓ, ਤੁਸੀਂ ਕਰ ਲਓ ਪੁੱਤ ਕੰਮ। ਕੱਲ ਮੇਰਾ karva chauth ਦਾ ਵਰਤ ਸੀ ਤੁਸੀਂ ਹਾਂ ਸੱਚੀ ਮੈਂ ਕੱਲ karva chauth ਦਾ ਵਰਤ ਰੱਖਣ ਲੱਗੀ ਆ।
ਮੰਨ ਲਾ ਸਵੇਰੇ ਤੁਸੀਂ ਸਟਾਰਟ ਹੋਏ ਨਾ, ਤੁਸੀਂ ਤਾਂ ਆਟੋ ਹੀ ਲੰਮੇ ਪੈ ਗਏ।
ਹਾਂ,
ਹਾਏ, ਮੈਂ ਬੇਹੋਸ਼ ਹੋਈ ਆ, ਮੈਨੂੰ ਚੱਕਰ ਆਈ।
ਕੱਲ ਬਈ ਮੈਂ ਵਰਤ ਰੱਖਣਾ ਹੈ। ਮੇਰੇ ਸਰਦਾਰ ਜੀ ਕਹਿ ਰਹੇ ਜੇ ਤੇਰਾ ਮਨ ਕਰਦਾ ਨਾ ਸਵੇਰੇ karva chauth ਦਾ ਵਰਤ ਰੱਖ ਲੈ। ਮਨ ਹਾਂ ਜਾਂ ਨਾ?
ਨਾ ਨਾ, ਨਹੀਂ ਰੱਖੋ।
ਸੱਚੀ ਤੇਰੇ ਡੈਡੀ ਨੇ ਕਿਹਾ ਹੈ। ਇੱਕ ਗੱਲ ਹੈ, ਕੱਲ karva chauth ਦਾ ਵਰਤ ਹੈ, ਨਾ ਕੋਈ ਨਵਾਂ ਸੂਟ ਜੱਬ ਖਾਣਾ ਹੀ ਪੈਣਾ ਵੈਸੇ ਵੀ karva chauth ਦਾ ਵਰਤ ਰੱਖ ਕੇ। ਪਹਿਲੇ ਪਾਸਤਾ ਖਾ ਲਈਏ, ਉਹਦੇ ਬਾਅਦ ਕੱਲ karva chauth ਦਾ ਵਰਤ ਰੱਖ ਲਾਂਗੇ। ਇੱਕ ਗੱਲ ਹੈ, ਨਵਾਂ ਸੂਟ ਵੀ ਸਵਾਉਣਾ ਪੈਣਾ, ਚੂੜੀਆਂ ਸ਼ੂੜੀਆਂ ਵੀ ਲੈਣੀਆਂ ਪੈਣੀਆਂ ਤੇ ਨਾਲੇ ਮਹਿੰਦੀ ਵੀ ਲਵਾਉਣੀ ਪੈਣੀ, ਤੇ ਮੇਰਾ ਵਰਤ ਤੇ ਮੇਰੇ ਬੱਚੇ ਨਹੀਂ ਰੱਖਣ ਦੇਣਗੇ।
ਮੰਮਾ ਨੂੰ ਨਾ, ਮੰਮਾ ਨੂੰ ਚੂੜੀਆਂ ਪਸੰਦ ਹੀ ਨਹੀਂ।
ਤੇ ਨਾਲੇ ਮੈਨੂੰ ਚੂੜੀਆਂ ਬਿਲਕੁਲ ਨਹੀਂ ਪਸੰਦ ਛਣ ਛਣ ਕਰਨਾ, ਇਸੇ ਕਰਕੇ ਆਪਾਂ ਇਹੋ ਜਿਹੇ ਫੈਸ਼ਨ ਵੈਸ਼ਨ ਘੱਟ ਹੀ ਕਰੀਦੇ, ਸਿੰਪਲ ਹੀ ਰਹੀਦਾ। karva chauth ਦਾ ਵਰਤ ਤੇ ਮੇਰਾ ਬੱਚਿਆਂ ਨੇ, ਤੁਸੀਂ ਰਹਿਮ ਨੇ ਤੇ ਵੀਰ ਨੇ ਤੋੜ ਦੇਣਾ ਮੇਰਾ karva chauth ਦਾ ਵਰਤ ਦੋ ਮਿੰਟਾਂ 'ਚ ਹੀ। ਸਾਰਾ ਦਿਨ ਮੈਂ ਭੁੱਖੀ ਨਹੀਂ ਰਹਿ ਪਾਉਂਗੀ, ਨਾ ਮੇਰੇ ਬੱਚੇ ਮੈਨੂੰ ਰਹਿਣ ਦੇਣਗੇ। ਉਹਨਾਂ ਨੇ ਮੇਰੀ ਤਸੱਲੀਆਂ ਕਰਾ ਦੇਣੀਆਂ ਭਜਾ ਕੇ, ਕੰਮ ਕੁਮ ਕਰਾ ਕੇ। ਰੈਸਟ ਤੁਸੀਂ ਮੈਨੂੰ ਕਰਨ ਹੀ ਨਹੀਂ ਦੇਣਾ।
ਬਾਏ ਬਾਏ। ਸਮਝ ਨਹੀਂ ਆਈ ਮੈਨੂੰ, ਸਮਝ ਹੀ ਨਹੀਂ ਆਈ ਮੈਨੂੰ, ਹਨਾ? ਪਾਣੀ ਪਾਣੀ ਸਾਫ਼ ਹੈ, ਸਰਫ ਵਾਲਾ।
ਇੱਥੇ ਹੋ ਰਹੀ ਹੈ ਪੈਰਾਂ ਦੀ ਐਕਸਰਸਾਈਜ਼, ਨਾਲੇ ਰਜਾਈਆਂ ਨੂੰ ਧੱਕਾ ਮਾਰਿਆ ਜਾ ਰਿਹਾ। ਏਕਮ, ਤੂੰ ਤੇਰੇ ਡੈਡੀ ਨੂੰ ਧੱਕਾ ਮਾਰ ਰਹੀ ਹੈ? ਸ਼ਰਮ ਨਹੀਂ ਆਉਂਦੀ ਤੈਨੂੰ? ਤੈਨੂੰ ਕੀ ਅੰਦਰ ਬਹਿ। ਹਾਏ, ਕੀ ਹੋ ਗਿਆ? ਕਮਰ ਲਚਕ ਗਈ ਹੈ?
ਆ ਲੈ, ਡੈਡੀ ਨੇ ਸਾਰੀ ਜੱਜ
ਵੇਖ ਲੈ ਤੇਰੇ ਡੈਡੀ ਕੀ ਕਰ ਰਹੇ ਵਿਚਾਰੇ ਬਿਸਤਰੇ ਮੇਰੇ। ਚਲੋ ਹੁਣ ਮੇਰੀ ਵਾਰੀ। ਨੋਨੀ ਬੇਟੀ, ਇਧਰ ਆ। ਰਹਿਮ ਏਕਮ ਦਾ ਨਾਮ ਨਵਾਂ ਰੱਖਤਾ ਹੈ ਨੋਨੀ। ਡੈਡੀ ਜੀ ਨੇ ਨਵਾਂ ਨਾਮ ਰੱਖਿਆ ਹੈ ਨੋਨੀ। ਨੀ ਮੇਰੀ ਨੋਨੀ ਚੋਨੀ, ਇਧਰ ਆ ਨੀ ਮੇਰੀ ਪੁੱਤੀ ਪਿਆਲੀ ਜੀ। ਹੁਣ ਤੂੰ ਅਲਮਾਰੀ 'ਚ ਕੀ ਕਰ ਰਹੀ, ਮੈਨੂੰ ਦੱਸ ਜਰਾ। ਨਹਾਉਣ ਚੱਲੀ ਆ ਦੁਪਹਿਰ ਵੇਲੇ? ਦੁਪਹਿਰ ਦੇ ਵੱਜ ਗਏ ਨੇ ਚਾਰ, ਸ਼ਾਮ ਦੇ ਵੱਜ ਗਏ, ਦੁਪਹਿਰ ਦੇ ਕਾਹਦੇ ਆ? ਤੇ ਨਹਾਉਣ ਲੱਗੀ ਹੈ। ਵੇਖ, ਸੂਟ ਸਿਲੈਕਟ ਹੋ ਰਿਹਾ, ਕਿਹੜਾ ਪਾਵਾਂ? ਵਿਆਹ ਤੇ ਜਾਣਾ ਈ, ਪਾ ਜਿਹੜਾ ਮਰਜੀ। ਹੋਏ, ਮੈਂ ਡਰਦੀ ਐ ਜਦੋਂ ਇਹ ਅਚਾਨਕ ਜ਼ੂਮ ਹੋ ਜਾਂਦਾ ਹੀ ਕੈਮਰਾ ਇਹਦੇ ਅੱਗੇ। ਕਰੋ ਫੇਰ ਇੱਕ ਵਾਰੀ ਫੇਰ। ਨਹੀਂ ਯਾਰ, ਦਬਾਓ ਮਾੜਾ ਜਿਹਾ ਹੋਰ ਯਾਰ, ਬੱਚਿਆਂ ਨੇ ਪੈਰ ਪੂਰ ਦੇ ਲੈਣਾ ਆਪਦਾ, ਜਾਂ ਤੇ ਇਹਨਾਂ ਨੂੰ ਥੱਲੇ ਲਾ ਦੋ। ਵੀਰ, ਤੂੰ ਕਿਉਂ ਖੋਲ ਰਿਹਾ ਪੁੱਤ ਉਧਰ ਦਾ? ਲਹੂ ਪੀਤਾ ਹੀ।
ਆ ਫੜ ਕਰ ਯਾਰ, ਮੈਂ ਤੂੰ ਬੰਦ ਕਰ ਕਰ।
ਹਾਏ ਮੇਰਾ ਯਾਰ, ਮੈਂ ਤੇ ਕਹਿੰਨੀ ਆ ਕੰਬਲ ਕੱਢ ਦੋ। ਹਾਂ, ਕੱਢ ਦੋ ਯਾਰ। ਇੱਥੇ ਨਾ ਉਹ ਕਵਰ ਨਹੀਂ, ਛਾੜ ਰਜਾਈਆਂ ਦੀ ਛਾੜ ਉਹ ਰੱਖ ਦਿੰਨੇ। ਰੈਮੋ, ਥੱਲੇ ਉਤਰ ਜਾ।
ਤੇਰੀ ਨੂੰ ਇਹ ਕੀ ਧਮਕੀ ਸੀ? ਇੱਧਰ ਆ, ਤੈਨੂੰ ਮੈਂ ਦੱਸਾਂ। ਵੀਰ ਫੜ ਇਹਨੂੰ, ਇਹਨੂੰ ਬੰਦ ਕਰੀਏ, ਕਰੀਏ ਕਰੀਏ ਇਹਨੂੰ ਬੰਦ। ਆ ਵੀਰ ਨੂੰ ਬੰਦ ਕਰ ਦੇ, ਵੀਰ ਨੂੰ, ਵੀਰ ਨੂੰ, ਵੀਰ ਨੂੰ। ਆ ਜਾ ਹੁਣ, ਜ਼ਿਆਦਾ ਸ਼ੌਕ ਚੜਿਆ ਨਾ ਛਾਲਾਂ ਮਾਰਨ ਦਾ, ਆ ਜਾ ਹੁਣ। ਇੰਨਾ ਇੱਕ ਜਣੇ ਨੂੰ ਬੰਦ ਕਰ ਦੇ ਇਹਦੇ ਵਿੱਚ, ਸੱਚੀ ਬੰਦ ਕਰ ਦੇਣਾ ਇਹਦੇ ਵਿੱਚ।
ਮੇਰੀ ਗੱਲ ਸੁਣ।
ਕਰਾਂ ਬੰਦ? ਚੱਲ ਉੱਤੇ ਉੱਠ ਜਾ, ਜਲਦੀ ਉੱਠ ਜਾ, ਤੈਨੂੰ ਬੰਦ ਕਰ ਦੇਣਾ।
ਉਹ ਮੇਰੇ karva chauth.
ਚਲੋ ਚਲੋ ਬੰਦ ਕਰੀਏ, ਚਲੋ। ਓਏ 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 ਨਹੀਂ, ਹੋਰ ਪੀ ਲਿਆ ਜੂਸ ਕਰਾਰਾ। ਵੀਰ ਨੂੰ ਜਰਵਾ ਦਿੰਦੇ ਨਾ ਤੁਸੀਂ, ਹਿਸਾਬ ਲਾ ਲੈਣਾ ਸੀ। ਹਾਂ, ਪੁੱਤ ਦੀ ਮਾਂ ਇੱਥੇ ਬੈਠੀ ਆ, ਹੈਨਾ ਵੀਰੂ? ਜੂਸ ਪਿਆਣਾ ਤੇ ਫਿਰ ਡੈਡੀ ਨੂੰ ਮਿਰਚ ਮਸਾਲੇ ਵਾਲਾ ਲਿਆ, ਮੈਨੂੰ ਵੀ ਦੇ ਦੋ ਹੁਣ। ਹਾਏ ਨੀ ਮੇਰੀ ਧੀ ਆਈ ਮੇਰੇ ਕੋਲ ਲੈ ਕੇ, ਕਿੱਡੀ ਸਿਆਣੀ ਨੀ। ਆਏ ਮੇਰੇ ਪੁੱਤ ਵੀ ਆ ਜਾਓ, ਬਾਅਦ ਚ ਕਰੋ।
ਆ ਫੜ।
ਆਏ ਵੀ ਡੈਡੀ ਵੀ ਆ ਗਏ, ਵੀ ਮੇਰੇ ਸਰਦਾਰ ਜੀ ਵੀ ਲਿਆਏ ਮੇਰੇ ਵਾਸਤੇ ਜੂਸ।
ਇੱਕ ਰਹਿ ਗਈ ਹੁਣ ਜੂਸ ਤੋਂ ਤੇ ਲਿਆ ਦਾਂਗੇ ਉਹਨਾਂ ਨੂੰ।
ਯਾਰ ਆ ਇਹ ਚੋਂ ਘੱਟ ਕਰ ਲਓ ਯਾਰ।
ਦੇ ਦਾਂਗੇ ਉਹਨਾਂ ਵੇਖ।
ਨਹੀਂ ਨਹੀਂ ਯਾਰ, ਦੇ ਦੋ ਨਾ, ਮੈਂ ਇੰਨਾ ਨਹੀਂ ਪੀਣਾ, ਉਹਨੂੰ ਦੇ ਦੋ।
ਆ ਵੇਖ, ਉਹ ਆ ਵੇ ਪਿਆ ਜੇ ਪਾ ਗਲਾ।
ਮੈਂ ਗੱਲ ਸੁਣੋ ਨਾ, ਮੈਂ ਸਿਰਫ ਦੋ ਘੁੱਟ ਪੀਣਾ, ਠੰਡਾ ਬਹੁਤ ਹੈ।
ਜਾਂ ਮੈਨੂੰ ਦੇ ਦੇ, ਬਾਕੀ ਮੈਂ ਪੀ ਲੈਣਾ।
ਦੇ ਦੋ ਮੈਨੂੰ, ਮੈਂ ਪੀ ਲਾਂ।
ਹੂੰ।
ਨਹੀਂ ਪੁੱਤ, ਰਹਿਮ ਵਾਸਤੇ, ਉਹਦੀ ਦੀਦੀ ਵਾਸਤੇ, ਏਕਮ ਦੀਦੀ ਵਾਸਤੇ ਰੱਖ ਦੋ, ਤੁਸੀਂ ਪੀਓ। ਸਿਆਣਾ ਪੁੱਤ। ਦੂਧ ਨਹੀਂ, ਮੈਂ ਪੀ ਲਿਆ ਸੀ।
ਮੰਮਾ ਪੀ ਕੇ ਵੇਖਿਓ। ਮੰਮਾ ਵੇਖ।
ਹਾਂ, ਇਹ ਅੰਮੀ ਹੈ, ਠੰਡਾ ਹੀ ਬੜਾ ਹੈ। ਅੱਜ ਪੇਚਾ ਪਾਣ ਲੱਗੇ ਸੀ ਜਵਾਕ, ਗਵਾਂਢੀਆਂ ਨਾਲ ਲੜਾਈ ਲੈਣ ਲੱਗੇ ਆ। ਇਹ ਜੀ ਉਹ ਭਰਾਵਾ, ਪੀ ਜਾ ਪੀ ਜਾ, ਪੁਚਕ ਪੁਚਕ ਨਾ ਕਰਦੀ। ਪੁੱਪ ਕਰ ਜਾ।
ਕਾਕੇ ਕੋਲੋਂ
ਆਏ ਨਹੀਂ ਆਏ, ਦੂਰ ਦੂਰੋਂ ਚੀਜ਼ੀ ਲੈਣੀ ਹੈ ਤੇ ਨੇੜੇ ਚੀਜ਼ੀ ਨਹੀਂ ਮਿਲਦੀ ਮੇਰੇ ਪੁੱਤ ਨੂੰ, ਨਹੀਂ ਮਿਲਦੀ।
ਹੈ ਦੂਰ ਕੋਲੋਂ।
ਇਹ ਕੋ ਪਸੰਦ ਨਹੀਂ ਆਂਦੀ ਨੇੜੇ ਦੀ, ਹੈ ਨਾ? ਦੂਰ ਵਧੀਆ ਵਧੀਆ ਚੀਜ਼ਾਂ ਨੂੰ ਹੱਥ ਪਾ ਲਈਦਾ। ਹੁਣ ਹਨੇਰੇ 'ਚ ਕਿੱਥੇ ਲੈ ਜਾਣ ਪਾਪਾ ਇਸ ਵੇਲੇ ਤੁਹਾਨੂੰ? ਮੈਂ ਡਰਦੀ ਐ ਫਿਰ ਹਨੇਰੇ 'ਚ, ਮੈਂ ਘਰੇ ਕੋਲ ਪੁੱਤ। ਮੈਂ ਧੀ ਆਪਦੀ ਨੂੰ ਕਿਹਾ, ਸਿਆਣੀ ਨੂੰ ਆ ਖੜੀ, ਇਹਨੂੰ ਮੈਂ ਕਿਹਾ ਕਿ ਪੁੱਤ ਜਾ ਮਹਿੰਦੀ ਦੀ ਕੀਪ ਲਿਆ ਦੇ, ਲੈ ਆ ਤੇ ਮੇਰੇ ਹੱਥ ਤੇ ਇੱਕ ਤੇ ਮਹਿੰਦੀ ਲਾ ਦੇ, ਮੇਰਾ ਵੀ ਜੀ ਕਰੀ ਜਾਂਦਾ ਹੈਗਾ ਮਹਿੰਦੀ ਲਾਉਣ ਨੂੰ। ਤੇ ਅੱਗੋਂ ਪਤਾ ਕੀ ਪੁੱਛਦੀ ਹੈ ਮੈਨੂੰ, ਕਿਵੇਂ ਹੱਥ ਤੇ ਲਾਉਣ ਵਾਲੀ? ਆਪ ਜਦੋਂ ਲਾਣੀ ਹੋਵੇ ਨਾ ਫੇਰ ਇਹਨੂੰ ਪੁੱਛਦੇ ਨੇ, ਤੇ ਨਾਲੇ ਕਹਿੰਦੀ ਪੈਸੇ ਹੈਗੇ। ਆਪ ਜਦੋਂ ਚੀਜ਼ ਲਿਆਣੀ ਹੋਵੇ ਨਾ ਫੇਰ ਨੀ ਇਹਨਾਂ ਨੂੰ ਪੈਸੇ ਪੂਸੇ ਨਾਲ, ਫਿਰ ਤੇ ਉਵੇਂ ਵੀ ਚਲੇ ਜਾਣਗੇ ਲੈਣ। ਹੁਣ ਹੁਣੇ ਤੇ ਮੈਂ ਬੁੱਢੀ ਹੋ ਗਈ, ਮੇਰੇ ਸਿਰ ਤੇ ਲਾ ਦਿਓ ਮਹਿੰਦੀ ਤੁਸੀਂ।
ਵੀਰੂ ਜਾ ਲੈ ਗਿਆ। ਜਾ ਵੀਰੂ ਲੈ ਗਿਆ। ਹੋ ਵੀਰੂ ਖੀਰ, ਮੰਮਾ ਖੀਰ ਕਿੱਥੋਂ ਆਈ?
ਕਿੱਡੇ ਸ਼ੈਤਾਨ ਜਵਾਕ ਹੀ। ਖੀਰ ਗੁਰਦੁਆਰੇ ਤੋਂ ਆਈ ਸੀ। ਵੀਰ ਪ੍ਰਸ਼ਾਦ ਇੱਕ ਚਮਚ ਦੇ ਦੇ। ਉਹ ਭੁੱਖੇ ਹੋ, ਸਾਰਾ ਟਾਈਮ ਲੜਦੇ ਰਹਿੰਦੇ ਹੋ ਗੁਰਦੁਆਰੇ ਦੇ ਪ੍ਰਸ਼ਾਦ ਪਿੱਛੇ ਵੀ। ਹੇ ਰੱਬਾ ਮੇਰਿਆ।
ਅਕਲ ਹੀ ਨਹੀਂ ਹੈਗੀ ਤੁਹਾਨੂੰ ਭੋਰਾ ਵੀ। ਹੁਣ ਮਹਿੰਦੀ ਲਿਆ ਛੇਤੀ, ਰਾਤ ਦੇ ਵੱਜ ਗਏ ਵੱਜ ਗਏ ਨੇ ਅੱਠ। ਆਏ ਹਾਏ, ਓ ਬੇਸ਼ਰਮਾ, ਬਸ ਹਾਂ ਵੀ ਖੀਰ ਗਈ ਪਿੱਛੇ। ਉਹ ਖੋਤੇ ਹੋ ਕਿਤੇ, ਇੱਜ਼ਤ ਰੱਖ ਲਿਆ ਕਰੋ ਮੇਰੀ ਮਾੜੀ ਮੋਟੀ, ਗੰਦੇ ਹੋ ਜਿਓ। ਇੱਕ ਦਸਾਂ ਦੀ ਕੀਪ ਪਿੱਛੇ ਕੁੜੀ ਕਿੰਨੀਆਂ ਗੱਲਾਂ ਕਰਦੀ ਪਈ ਮੈਨੂੰ।
ਲੈ ਜਾਂਦੀ।
ਗਈ ਹੁਣ, ਡਾਇਲੋਗ ਸੁਣ ਕੇ ਹੀ ਜਾਊਗੀ। ਹੁਣ ਖਾ ਲੈ ਛੇਤੀ ਛੇਤੀ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ, ਨਹੀਂ ਤੇ ਫਿਰ ਲੜਨਾ ਹੀ ਉਹਨੇ।
ਫੜ।
ਆਏ ਹਾਏ, ਮੇਰੇ ਸਰਦਾਰ ਜੀ ਨੂੰ ਵੀ ਫਿਕਰ ਹੋ ਗਈ, ਮੇਰੇ ਵਾ- ਮਹਿੰਦੀ ਲੈ ਕੇ ਆਏ ਆ। ਵੇਖ ਲਓ, ਤੁਹਾਡੇ ਡੈਡੀ ਕਿੰਨਾ ਪਾਲ ਕਰਦੇ ਆ ਮੈਨੂੰ। ਮਹਿੰਦੀ ਲੈ ਕੇ ਆਏ, ਤੂੰ ਵੀ ਲਾ ਲੈ। ਸਵੇਰੇ karva chauth ਦੀ ਫਿਕਰ ਹੋ ਰਹੀ। ਓ ਪਾਰਟੀ ਚੀਜ਼ੀਆਂ ਲਿਆਏ ਯਾਰ ਤੁਸੀਂ ਇੰਨੀਆਂ। ਯਾਰ, ਆਹ ਵਾਲੀ ਫਰੂਟੀ ਨਾ ਲੈ ਕੇ ਆਇਆ ਕਰੋ।
ਮੇਰੇ ਲੇਸ।
ਹੁਣ ਆ ਚਾਵਲ ਗਿਫਟ ਮਿਲ ਰਹੇ ਆ ਮੈਨੂੰ ਹੈ। ਹੁਣ ਮੈਂ ਪਹਿਲੇ ਮਹਿੰਦੀ ਲਾਵਾਂ ਕਿ ਚਾਵਲ ਬਣਾਵਾਂ?
ਨਹੀਂ, ਪਹਿਲੇ ਮਹਿੰਦੀ।
ਉਹ ਆਪਾਂ ਬਣਾ ਲਾ ਚੌਲ, ਕੰਮ ਨਿਬੇੜ ਪਰਾਂ।
ਯਾਰ।
ਆ ਮਹਿੰਦੀ ਵਾਲੀ ਭੈਣ ਆਈ ਹੈ। ਮਹਿੰਦੀ ਦੀ ਕੀਪ ਇੱਕ ਸਰਦਾਰ ਜੀ ਲੈ ਕੇ ਆਏ ਹੈ ਤੇ ਇੱਕ ਧੀ ਰਾਣੀ ਗਾਲਾਂ ਖਾ ਕੇ ਲੈ ਕੇ ਆਈ ਹੈ। ਬਈ ਆਪਾਂ ਤੇ ਬਹਿ ਗਏ ਹਾਂ ਤਿਆਰ ਹੋ ਕੇ ਮਹਿੰਦੀ ਲਵਾਉਣ। ਚਾਵਲ ਬਣਾਣੇ ਆ। ਪਹਿਲੇ ਮੈਂ ਚਾਵਲ ਨਾ ਬਣਾ ਲਾਂ?
ਜਾਓ ਬਣਾ ਲਓ ਫਿਰ।
ਪਹਿਲੇ ਮੈਂ ਚਾਵਲ ਧਾਰਿਆ ਵਾਂ। ਸਰਦਾਰ ਜੀ ਇੱਕ ਕੀਪ ਵੀ ਲੈ ਆਏ ਮੇਰੇ ਵਾਸਤੇ, ਨਾਲੇ ਚਾਵਲ ਵੀ ਲੈ ਆਏ। ਘਰੇ ਚਾਵਲ ਖਤਮ ਹੋ ਗਏ ਸੀ, ਹੁਣ ਚਾਵਲ ਬਣਾਈਏ। ਚਲੋ, ਕੰਮ ਨਹੀਂ ਮੁੱਕਣੇ, ਮੈਨੂੰ ਤੇ ਮਹਿੰਦੀ ਵਾਲੇ ਦਿਨ ਵੀ ਨਹੀਂ ਜੀਣ ਦੇ ਰਹੇ। ਕੰਮ ਕੰਮ ਕੰਮ, ਤੇ ਕੱਲ ਜੇ ਮੈਂ ਵਰਤ ਰੱਖ ਲਿਆ ਫਿਰ ਕਿੱਥੇ ਮੈਨੂੰ ਬਹਿਣ ਦੇਣਗੇ? ਫਿਰ ਵੀ ਤੇ ਕੰਮ ਹੀ ਕਰਾਓਗੇ ਤੁਸੀਂ ਸਾਰੇ ਜਣੇ, ਫਿਰ ਬਿਠਾ ਕੇ ਥੋੜੀ ਖਵਾਉਣਾ ਤੁਸੀਂ ਮੈਨੂੰ। ਲੋ ਜੀ, ਮਹਿੰਦੀ ਲੱਗ ਗਈ ਹੈ। ਸੋਹਣੀ ਲੱਗੀ ਹੈ ਨਾ? ਵੇਲੋ, ਏਕਮ ਨੂੰ ਮਹਿੰਦੀ ਲਗਾਣੀ ਆ ਗਈ ਹੈ। ਤੇ ਮੇਰੀ ਨਿੱਕੀ ਜਿਹੀ ਧੀ ਕਿਹੜੀ ਖੁਸ਼ੀ 'ਚ ਮਹਿੰਦੀ ਲਾਂਦੀ ਪਈ, ਮੇਰੀ ਬੇਟੀ ਨਿੱਕੀ ਜੀ। ਰੈਮ, ਓਏ ਰੈਮ, ਰੈਮ ਤੇ ਬੜਾ ਹੀ ਸੀਰੀਅਸ ਹੋ ਕੇ ਬੈਠਾ ਹੈ ਮਹਿੰਦੀ ਲਵਾਉਣ। ਆਏ ਆਏ, ਨੀਨੀਆਂ ਵੀ ਆਈਆਂ ਪੁੱਤੂ।
ਹੋ ਗਿਆ।
ਰੈਮ, ਮਹਿੰਦੀ ਵਿਖਾਓ, ਮਹਿੰਦੀ, ਮਹਿੰਦੀ ਵਿਖਾ ਦੋ।
ਹੋ ਗਿਆ।
ਆਈ ਨੀ, ਨਿੱਕੇ ਨਿੱਕੇ ਹੱਥਾਂ 'ਚ ਕਿੱਡੀ ਸੋਹਣੀ ਮਹਿੰਦੀ ਲੱਗੀ ਹੈ। ਇੱਧਰ ਦਿਖਾਓ, ਇੱਧਰ ਇੱਧਰ। ਹਾਂ, ਵੇਖੋ ਕਿੱਡੀ ਸੋਹਣੀ। ਬਈ ਸਾਡੀ ਹੋ ਗਈ karva chauth ਦੀ ਤਿਆਰੀ ਹੈ। ਅੱਖਾਂ ਲਾਲ ਹੋ ਗਈਆਂ ਤੇਰੀਆਂ। ਸੋ ਜਾਓ ਸਾਰੇ ਜਣੇ ਹੁਣ। ਸੋਹਣੀ ਮਹਿੰਦੀ ਲਾਈ ਮੇਰੀ ਗੁਗਲੀ ਜੀ ਨੇ, ਛੋਟੀ ਜੀ
ਅੰਮਾ।
ਬੜੀ ਸ਼ੌਕੀਨ ਹੈ। ਤੇ ਬਈ ਸਾਡੀ ਤੇ ਮਹਿੰਦੀ ਮੁੰਦੀ ਲੱਗ ਗਈ ਹੈ, ਪੂਰੀ ਤਿਆਰੀ ਅਸੀਂ ਕਰ ਲਈ ਹੈ, ਸੂਟ ਸਾਟ ਸਾਰਾ ਕੁਝ ਹੈ ਨਾ।
ਮਹਿੰਦੀ ਤੇ ਲਾਈਏ, ਭਾਵੇਂ karva chauth ਰੱਖੀਏ ਨਾ ਰੱਖੀਏ। ਤੇ ਬਈ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਆ ਜੇ, ਸਾਨੂੰ ਸਪੋਰਟ ਜ਼ਰੂਰ ਕਰਿਆ ਕਰੋ। ਸਾਡੇ ਸਬਸਕ੍ਰਾਈਬਰ ਬਹੁਤ ਜ਼ਿਆਦਾ ਹੀ ਘੱਟ ਨੇ ਤੇ ਵਾਹਿਗੁਰੂ ਜੀ ਮਿਹਰ ਇੰਨੀ ਕਰ ਦੇਣ ਕਿ ਫਟਾਫਟ ਸਬਸਕ੍ਰਾਈਬਰ ਵੀ ਤੁਹਾਡੇ ਪਿਆਰ ਸਪੋਰਟ ਨਾਲ ਵੱਧ ਜਾਣ ਤੇ ਵੀਡੀਓ ਦੇ ਵਿਊਜ਼ ਵੀ ਵਧਣ।
ਮੰਮਾ,
ਤੇ ਇਸ ਲਈ ਤੁਸੀਂ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਵੱਧ ਤੋਂ ਵੱਧ ਸਾਡੀ ਵੀਡੀਓਜ਼ ਨੂੰ ਬਿਨਾਂ ਸਕਿਪ ਕਰੇ ਦੇਖਿਆ ਕਰੋ ਜੀ, ਤਾਂ ਕਿ ਸਾਡਾ ਵਾਚ ਟਾਈਮ ਜੋ ਚਾਰ ਹਜ਼ਾਰ ਦਾ ਹੈਗਾ ਉਹ ਕੰਪਲੀਟ ਹੋ ਸਕੇ।
ਮੰਮਾ, ਹੱਥ।
ਇਸੇ ਨਾਲ ਜੀ ਵੀਡੀਓ ਨੂੰ ਕਰਦੇ ਐਂਡ। ਰੈਮੋ ਬਾਏ ਕਰ ਦੋ, ਬਾਏ ਬਾਏ ਵੀਰੂ, ਬਾਏ।